ਹਾਂਜੀ ਵੀਰੋ, ਮੈਂ ਸੈਕੰਡ SODHI TAARAK MEHTA ਕਾ ਉਲਟਾ ਚਸ਼ਮਾ। ਆਹ ਪਿੱਛੇ ਤੁਸੀਂ ਵੇਖ ਸਕਦੇ ਆ, ਇਹ ਆ ਪਿੰਡ ਕਬੀਰਪੁਰ। ਇਲਾਕੇ ਦੇ ਲੋਕ ਲੱਗੇ ਹੋਏ ਆ। ਇਹਦੇ ਸਾਹਮਣੇ ਪਿੰਡ ਸੀ ਬਾਊਪੁਰ, ਜਿਹਦਾ ਬੜਾ ਨੁਕਸਾਨ ਹੋਇਆ, ਬਹੁਤ ਨੁਕਸਾਨ ਹੋਇਆ। ਲੋਕਾਂ ਦੇ ਘਰ ਘੁਰ ਸਾਰੇ ਢਹਿ ਗਏ, ਲੋਕਾਂ ਦਾ ਮਾਲ ਡੰਗਰ ਸਭ ਉੱਜੜ ਗਿਆ। ਤੇ ਜਿਹੜਾ ਸਾਡਾ ਪੋਲਿਟਿਕਸ ਲਾਣਾ ਆ, ਉਹ ਸਿਰਫ ਵੀਡੀਓ ਬਣਾਉਣ ਤੱਕ ਸੀਮਤ ਆ। ਇਹ ਸਾਰੇ ਜੋ ਲੋਕ ਲੱਗੇ ਹੋਏ ਆ, ਇਹ ਸਾਰੇ ਪਿੰਡਾਂ ਵਾਲੇ, ਕੋਈ ਕਿਤੋਂ ਹੈਲਪ ਕਰ ਰਿਹਾ, ਕੋਈ ਕਿਤੋਂ ਮਿੱਟੀ ਲਿਆ ਰਿਹਾ, ਕੋਈ ਬੋਰੇ ਭਰ ਰਿਹਾ, ਕੋਈ ਪ੍ਰਸ਼ਾਦਿਆਂ ਦੀ ਸੇਵਾ ਕਰ ਰਿਹਾ। ਇਹ ਸਭ ਜਨਤਕ ਸਿਸਟਮ ਆ, ਸਰਕਾਰ ਦਾ ਕੁਛ ਨਹੀਂ ਹੈਗਾ, ਸਰਕਾਰ ਦਾ ਕੁਛ ਵੀ ਹੈ ਨਹੀਂ, ਕੋਈ ਵੱਡੀ ਸੰਸਥਾ ਦਾ ਕੁਛ ਵੀ ਹੈ ਨਹੀਂ, ਕੋਈ ਵੱਡੇ NGO ਦੀ ਕੋਈ ਸਪੋਰਟ ਹੈ ਨਹੀਂ, ਕੋਈ ਵੱਡੇ ਲੀਡਰ ਦੀ ਕੋਈ ਸਪੋਰਟ ਹੈ ਨਹੀਂ, ਸਭ ਜਨਤਕ ਆ।
ਖਾਤਮਾ ਮੇਲਾ ਸਰਕਾਰ ਦਾ ਹੀ ਆ।
ਜਨਤਾ ਹੀ ਜਨਤਾ ਦੀ ਸੇਵਾ ਕਰ ਰਹੀ ਆ। ਇਹ ਸਮੱਸਿਆ ਨੇ ਸਾਨੂੰ ਦੱਸ ਦਿੱਤਾ ਕਿ ਜਿਹੜੀ ਪਿਛਲੇ 70 ਸਾਲ ਤੋਂ ਅਸੀਂ ਲੀਡਰਸ਼ਿਪ ਚੁਣੀ ਸੀ, ਉਹ ਸਿਰਫ ਸਾਡੇ ਤੋਂ ਫਾਇਦਾ ਉਠਾਉਣ ਵਾਸਤੇ ਹੀ ਸੀ। ਬੁਰੇ ਵਕਤ ਵਿੱਚ ਉਹ ਸਾਡੇ ਵਾਸਤੇ ਖੜੀ ਹੋਣ ਵਾਲੀ ਨਹੀਂ ਸੀ। ਕਿਤੇ ਵੀ ਸਵਿਟਜ਼ਰਲੈਂਡ ਜਾਂ ਕਿਤੇ ਵੀ ਦੇਸ਼ ਵਿੱਚ ਪਾਣੀ ਛੱਡਿਆ ਜਾਂਦਾ ਤੇ ਪਹਿਲਾਂ ਸਰਕਾਰ ਕਹਿੰਦੀ ਆ ਬਈ ਪਾਣੀ ਇੰਨਾ ਛੱਡਣਾ ਆ, ਆਪਣਾ ਬੰਦੋਬਸਤ ਕਰ ਲਓ। ਪਰ ਇੱਥੇ ਪੰਜਾਬ ਵਿੱਚ ਕੋਈ ਦੱਸ ਦਿਓ ਜੇ ਕਿਸੇ ਨੇ ਅਲਟੀਮੇਟਮ ਜਾਂ ਕੁਛ ਇਹੋ ਜਿਹਾ ਦੱਸਿਆ ਹੋਵੇ ਤੇ, ਜਦ ਕਿ ਪੰਜਾਬ ਇੱਕ ਛੋਟੀ ਜਿਹੀ ਸਟੇਟ ਆ ਤੇ ਸਭ ਨੂੰ ਪਤਾ ਆ ਕਿ ਕਿੰਨੀ ਆਬਾਦੀ ਬੰਨਾਂ ਦੇ ਵਿੱਚ ਰਹਿੰਦੀ ਆ ਤੇ ਕਿੰਨੀ ਆਬਾਦੀ ਬੰਨਾਂ ਤੋਂ ਬਾਹਰ ਰਹਿੰਦੀ ਆ। ਹਾਂਜੀ, ਦੂਜੀ ਗੱਲ, ਜਿਹੜਾ ਸਾਡਾ ਇਲਾਕਾ ਆ ਕਬੀਰਪੁਰ, ਜਿੱਥੇ ਅਸੀਂ ਖੜੇ ਆ, ਇਹ ਆ ਇੱਕ ਬੈਕਵਰਡ ਇਲਾਕਾ, ਦਰਿਆਵਾਂ ਨਦੀਆਂ ਦੇ ਇੱਕ ਜਿਵੇਂ ਗੁੰਝਲਾਂ ਵਿੱਚ ਫਸਿਆ ਹੋਇਆ ਇਲਾਕਾ। ਇੱਥੇ ਜਿਹੜੇ ਨੇਤਾ ਆਉਂਦੇ ਆ, ਜਦੋਂ ਵੋਟ ਲੈਣੀ ਹੁੰਦੀ ਉਸੇ ਟਾਈਮ ਆਉਂਦੇ, ਉਸ ਤੋਂ ਬਾਅਦ ਕਦੀ ਨਹੀਂ ਆਉਂਦੇ। ਸਾਡੀ ਜਨਤਾ ਤੋਂ ਕਰੋੜਪਤੀ, ਅਰਬਪਤੀ ਬਣ ਚੁੱਕੇ ਸਾਡੇ ਪੋਲੀਟੀਸ਼ੀਅਨ ਸਾਡੇ ਬੁਰੇ ਵਕਤ ਤੇ ਕਿੰਨਾ ਕੁ ਕੰਮ ਆਉਂਦੇ ਆ, ਉਹ ਇਸ ਵਾਰ ਜਿਹੜਾ ਆਇਆ ਪ੍ਰੋਬਲਮ ਹੋਈ ਆ, ਇਹਦੇ ਵਿੱਚ ਪਤਾ ਲੱਗ ਚੁੱਕਾ ਆ।
ਇਹ ਹੁਣ ਹੜ੍ਹ ਆਇਆ ਆ, ਲੋਕਾਂ ਦੇ ਘਰ ਬਰਬਾਦ ਹੋਏ ਆ, ਪਰ ਜਿਹੜੀ ਇਸ ਤੋਂ ਬਾਅਦ ਸਮੱਸਿਆ ਆਉਣੀ ਆ, ਉਹ ਅਸਲੀ ਸਮੱਸਿਆ ਹੋਵੇਗੀ। ਇੰਨੇ ਲੋਕ ਜਿਹੜੇ ਬੇਰੁਜ਼ਗਾਰ ਹੋ ਜਾਣਗੇ, ਜਿਨ੍ਹਾਂ ਦੇ ਘਰ ਉਜੜੇ, ਉਹ ਆਪਣੀ ਸਰਵਾਈਵ ਕਿਵੇਂ ਕਰਨਗੇ? ਨੰਬਰ 1। ਨੰਬਰ 2 ਤੇ ਤੁਹਾਨੂੰ ਪਤਾ ਹੀ ਆ ਪੰਜਾਬ ਦੀ ਕਿੰਨੇ ਪਰਸੈਂਟ ਪਾਪੂਲੇਸ਼ਨ ਜਿਹੜੀ ਆ ਉਹ ਡਰੱਗ ਐਡਿਕਟਡ ਆ, ਜਿਨ੍ਹਾਂ ਚੋਂ ਮੈਂ ਵੀ ਭਾਵੇਂ ਇੱਕ ਹੈਗਾ ਆ। ਉਹ ਕਿਵੇਂ ਸਰਵਾਈਵ ਕਰਨਗੇ? ਉਹ ਜਿਹੜੀ ਡਰੱਗ ਐਡਿਕਟਡ ਜਿਹੜੀ ਆ, ਜਿਹੜੇ ਅਪ ਲੈਵਲ ਦੇ ਬੰਦੇ ਉਹਨਾਂ ਦੇ ਪੈਸੇ ਕਮਾ ਲਏ ਨਸ਼ਾ ਵੇਚ ਕੇ, ਹੁਣ ਜਿਹੜੀ ਜਨਤਾ ਬਰਬਾਦ ਹੋਈ ਆ, ਉਹ ਆਪਣਾ ਜਿਹੜਾ ਨਸ਼ਾ ਆ ਉਹ ਕਿਵੇਂ ਪੂਰਾ ਕਰੂਗੀ? ਉਹਦੇ ਕੀ ਇਫੈਕਟ ਆਉਣਗੇ? ਤੀਜੀ ਸਮੱਸਿਆ ਇਹ ਆ ਕਿ ਜਿਹੜੇ ਲੋਕਾਂ ਦੀ ਬਰਬਾਦੀ ਹੋਈ ਆ, ਇੱਕ ਖੇਤ ਪਿੱਛੇ 35, 40, 45 ਹਜ਼ਾਰ ਰੁਪਈਆ ਖਰਚਾ ਆਉਂਦਾ ਆ ਝੋਨੇ ਦਾ, ਉਹ ਕਿਵੇਂ ਰੀਸਾਈਕਲਿੰਗ ਕਰਨਗੇ? ਤੀਜੀ ਸਮੱਸਿਆ ਇਹ। ਚੌਥੀ ਸਮੱਸਿਆ ਕਿ ਜਦੋਂ ਵਾਰ-ਵਾਰ ਪੰਜਾਬ 'ਚ ਪਾਣੀ ਆਉਂਦਾ ਆ ਤੇ ਉਹਦੇ ਵਾਸਤੇ ਸਾਡੀ ਲੀਡਰਸ਼ਿਪ ਨੇ, ਸਾਡੇ ਵੱਡੇ ਲੋਕਾਂ ਨੇ ਕੋਈ ਵੀ ਸਮੱਸਿਆ ਦਾ ਹੱਲ ਹਾਲ ਤੱਕ ਕਿਉਂ ਨਹੀਂ ਕੱਢਿਆ? ਪੰਜਵੀਂ ਸਮੱਸਿਆ, ਜਿਹੜੇ ਵੀ ਲੋਕ ਬਰਬਾਦ ਹੋ ਗਏ, ਜਿਨ੍ਹਾਂ ਦੇ ਘਰ ਬਰਬਾਦ ਹੋ ਗਏ, ਕਿੰਨੀਆਂ ਮੱਝਾਂ ਮਰ ਗਈਆਂ, ਉਹਨਾਂ ਵਾਸਤੇ ਕੋਈ ਸਰਕਾਰੀ ਦਵਾ ਦਾ ਕੋਈ ਹਾਲ ਤੱਕ ਪੂਰੇ ਪੰਜਾਬ 'ਚ ਕਿਤੇ ਵੀ ਨਹੀਂ ਵੇਖਣ ਨੂੰ ਮਿਲਿਆ, ਜਦ ਕਿ ਟੈਕਸ ਪੂਰਾ ਲਿਆ ਜਾ ਰਿਹਾ ਨਾ, ਜਨਤਾ ਕੋਲੋਂ ਪੂਰਾ ਹਰ ਚੀਜ਼ ਦਾ ਟੈਕਸ ਲਿਆ ਜਾ ਰਿਹਾ, ਕਈਆਂ ਸਾਲਾਂ ਤੋਂ ਲਿਆ ਜਾ ਰਿਹਾ, ਪਰ ਉਹ ਜਿਹੜੀ ਦਵਾ ਦਾਰੂ ਆ, ਉਹਦੇ ਵੇਲੇ ਜਿਹੜੇ ਡਾਕਟਰ ਤਨਖਾਹਾਂ ਲੈਂਦੇ ਆ, ਜਿਹੜੇ ਡਿਪਾਰਟਮੈਂਟ ਤਨਖਾਹਾਂ ਲੈਂਦੇ ਆ, ਉਹ ਕਿੱਥੇ ਮਰ ਗਏ ਇਸ ਟਾਈਮ? ਛੇਵੀਂ ਸਮੱਸਿਆ, ਜਿਹੜਾ ਵੀ ਸਾਡੇ ਹੀ ਟੈਕਸ ਤੋਂ, ਸਾਡੇ ਹੀ ਲੋਕਾਂ ਦੇ, ਕਿਸਾਨਾਂ ਦੀ ਮਿਹਨਤ ਤੇ ਟੈਕਸ ਤੋਂ ਜਿਹੜੀਆਂ ਸਰਕਾਰਾਂ ਚੱਲ ਰਹੀਆਂ ਸੀ ਹੁਣ ਤੱਕ ਤੇ ਜਿਹੜੀ ਅੱਜ ਚੱਲ ਰਹੀ ਆ, ਉਹਨਾਂ ਨੇ ਪੂਰੇ ਪੰਜਾਬ ਵਾਸਤੇ ਜਿੱਥੇ ਜਿੱਥੇ ਪ੍ਰੋਬਲਮ ਆਈ ਆ, ਉਹਦੇ ਵਾਸਤੇ ਕੀ ਕੀਤਾ? ਕੁਛ ਵੀ ਨਹੀਂ। ਸਿਰਫ ਪੰਜਾਬ ਦੇ ਲੋਕ ਹੀ ਪੰਜਾਬ ਦੇ ਲੋਕਾਂ ਵਾਸਤੇ ਖੜ੍ਹੇ ਹੋਏ। ਸੋ ਮੇਰੀ ਪੰਜਾਬ ਦੇ ਲੋਕਾਂ ਨੂੰ ਹੱਥ ਬੰਨ੍ਹ ਕੇ ਬੇਨਤੀ ਆ, ਇਹ ਨਾ ਸਮਝੋ ਵੀ ਇਹ ਸਮੱਸਿਆ ਇਸ ਵਾਰ ਆਈ ਤਾਂ ਅੱਗੇ ਆਉਣੀ ਨਹੀਂ, ਇਹ ਅੱਗੇ ਵੀ ਆ ਸਕਦੀ ਆ। ਇਹ ਜਿਹੜੇ ਦੇਸ਼ਾਂ ਵਿਦੇਸ਼ਾਂ 'ਚ ਲੰਗਰ ਲਾਉਣੇ, ਇਹ ਲੰਗਰ ਲਾਉਣੇ ਬੰਦ ਕਰ ਦਿਓ। ਪਹਿਲਾਂ ਆਪਣੀਆਂ ਬੇਸਿਕ ਜ਼ਰੂਰਤਾਂ ਪੂਰੀਆਂ ਕਰੋ। ਜਿਹੜੀਆਂ ਤੁਹਾਡੀਆਂ ਬੇਸਿਕ ਜ਼ਰੂਰਤਾਂ, ਜਿਹੜਾ ਹਰ ਸਾਲ ਪ੍ਰੋਬਲਮ ਹੁੰਦੀ ਆ, ਉਹ ਪੰਜਾਬ ਦੀ ਜਨਤਾ ਪੂਰੀ ਕਰੇ। ਦੂਜਾ, ਇਹ ਇੱਕ ਫੇਕ ਡੈਮੋਕ੍ਰੇਸੀ, ਫੇਕ ਲੋਕਤੰਤਰ, ਨਕਲੀ ਲੋਕਤੰਤਰ। ਬੰਦਾ ਉੱਪਰੋਂ ਆਉਂਦਾ, ਵੋਟਾਂ ਲੋਕਾਂ ਪਾਉਣੀਆਂ। ਉਹ ਬੰਦਾ ਤੇ ਪਹਿਲਾਂ ਹੀ ਪੱਕਾ ਹੋ ਕੇ ਆਉਂਦਾ। ਉਹ ਬੰਦਾ ਜਿਹੜਾ ਘੱਲਿਆ ਜਾਂਦਾ ਆ ਵੋਟਾਂ ਪਾਉਣ ਵਾਸਤੇ, ਉਹ ਤੇ ਪਹਿਲਾਂ ਹੀ ਅਗਲਿਆਂ ਦਾ ਪੱਕਾ ਹੋ ਕੇ ਆਉਂਦਾ। ਆਪਣੇ ਨੁਮਾਇੰਦੇ ਖੜ੍ਹੇ ਕਰੋ, ਹਰ ਪਿੰਡ 'ਚ ਆਪੋ ਆਪਣੇ ਨੁਮਾਇੰਦੇ ਖੜ੍ਹੇ ਕਰੋ। ਆਪਣੀ ਜਿਹੜੀ ਗ੍ਰਾਮ ਪੰਚਾਇਤ ਸਭਾ, ਉਹਨੂੰ ਖੜ੍ਹੀ ਕਰੋ। ਹਰ ਪਿੰਡ ਦੀ ਗ੍ਰਾਮ ਪੰਚਾਇਤ ਸਭਾ ਖੜ੍ਹੀ ਹੋਵੇ, ਹਰ ਪਿੰਡ ਦੀ ਆਪਣੀ ਇੱਕ ਪਾਵਰ ਹੋਵੇ। ਇਹ ਚੀਜ਼ਾਂ ਬਹੁਤ ਜ਼ਰੂਰੀ ਆ। ਇਸ ਤੋਂ ਇਲਾਵਾ ਲੰਗਰ ਲਾਉਣੇ, ਦਾਨ ਪੁੰਨ ਕਰਨੇ ਪੰਜਾਬ ਦੇ ਲੋਕ ਬੰਦ ਕਰ ਦਿਓ, ਬਿਲਕੁਲ ਬੰਦ ਕਰ ਦਿਓ। ਆਪਣੀਆਂ ਬੇਸਿਕ ਜ਼ਰੂਰਤਾਂ, ਪਿੰਡਾਂ 'ਚ ਕੋਈ ਜਿਮ ਨਹੀਂ, ਕੋਈ ਪਾਰਕ ਨਹੀਂ, ਸਰਕਾਰੀ ਸਕੂਲ ਜਿਹੜੇ ਫੇਲ ਹੋ ਗਏ, ਪ੍ਰਾਈਵੇਟ ਸਕੂਲਾਂ ਨੇ ਇੱਕ ਦੁਕਾਨਾਂ ਪਾ ਲਈਆਂ ਤੇ ਲੁੱਟ, ਸ਼ਰੇਆਮ ਲੁੱਟ ਕਰ ਰਹੇ ਬੱਚਿਆਂ ਦੀ। ਔਰ ਉਹ ਬੱਚੇ ਪ੍ਰਾਈਵੇਟ ਸਕੂਲਾਂ 'ਚੋਂ ਪੜ੍ਹ ਕੇ ਬਣ ਕੀ ਰਹੇ ਆ? ਵਿਦੇਸ਼ਾਂ 'ਚ ਟਰੱਕ ਡਰਾਈਵਰ, ਗੈਂਗਸਟਰ, ਚੋਰ ਉਚੱਕੇ, ਵੇਟਰ। ਉਹ ਜਿਹੜੇ ਪ੍ਰਾਈਵੇਟ ਸਕੂਲ ਆ, ਉਹਨਾਂ ਦੇ ਸਬਜੈਕਟ ਹੀ ਇਹੋ ਜਿਹਾ ਵੀ ਇਹ ਬੱਚੇ ਵਿਦੇਸ਼ਾਂ 'ਚ ਜਾ ਕੇ ਉਹਨਾਂ ਦੇ ਨੌਕਰ ਬਣ ਸਕਣ। ਆਪਣਾ ਸਰਕਾਰੀ ਸਕੂਲਾਂ ਦਾ ਢਾਂਚਾ ਪਹਿਲਾਂ ਖੜ੍ਹਾ ਕਰੋ। ਦੂਜਾ, ਆਪਣੇ ਪਿੰਡਾਂ 'ਚ ਪਾਰਕਾਂ ਬਣਾਓ, ਆਪਣੀ ਐਜੂਕੇਸ਼ਨ ਦਾ ਸਿਸਟਮ ਇਕੱਠਾ ਕਰੋ। ਤੀਜਾ, ਆਪੋ ਆਪਣੇ ਪਿੰਡਾਂ 'ਚ ਗ੍ਰਾਮ ਪੰਚਾਇਤ ਸਿਸਟਮ ਬਣਾ ਕੇ ਉੱਥੇ ਫੰਡ ਇਕੱਠੇ ਕਰੋ ਬੁਰੇ ਵਕਤ ਵਾਸਤੇ। ਸਰਪੰਚ ਪਿੰਡਾਂ ਦਾ ਸਾਡਾ ਬਣਦਾ ਆ, ਉਹ ਬੰਦਾ ਬਣਨਾ ਜਿਹਨੇ ਸ਼ਰਾਬ ਪਿਆ ਕੇ, ਪੈਸੇ ਦੇ ਕੇ ਤੇ ਉਹ ਸਰਪੰਚ ਬਣ ਜਾਣਾ। ਕਦੀ ਕੋਈ ਚੰਗਾ ਬੰਦਾ ਸਾਡੇ ਪਿੰਡਾਂ 'ਚ ਸਰਪੰਚ ਨਹੀਂ ਬਣਦਾ।
ਸਾਡੇ 'ਚ ਵੀ ਨਹੀਂ ਬਣਿਆ ਉੱਧਰ ਜੀ।
ਹਾਂਜੀ।
ਪੈਸੇ ਨੋਟ ਦੇ ਕੇ ਬਣਦੇ, ਜਿੰਨੇ ਬੰਦੇ ਬਣਦੇ ਆ ਇਹ।
ਸਰਕਾਰ ਨੇ ਹਰ ਪਿੰਡ 'ਚ, ਹਰ ਇਲਾਕੇ 'ਚ ਦੋ, ਚਾਰ, ਪੰਜ, ਸੱਤ ਦਲਾਲ ਛੱਡੇ ਹੋਏ ਆ। ਮੈਂ ਸਾਡੇ ਇਲਾਕੇ ਦੀ ਪੂਰੀ ਲਿਸਟ ਮੈਨੂੰ ਪਤਾ ਕਿਹੜੇ ਕਿਹੜੇ ਦਲਾਲ ਇਸ ਇਲਾਕੇ 'ਚ।
ਜੀ।
ਉਹ ਇੱਥੋਂ ਖਬਰਾਂ ਉਹਨਾਂ ਉੱਪਰ ਦੱਸਣੀਆਂ ਵੀ ਆਹ ਲੋਕ ਸੋਚਦੇ ਆਹ ਸਕੀਮ ਕਰ ਰਹੇ ਤੇ ਆਹ ਇੱਦਾਂ ਇੱਦਾਂ। ਉਹਨਾਂ ਨੇ ਕਦੀ ਲੋਕਾਂ ਦਾ, ਪਿੰਡ ਦੇ ਇਲਾਕੇ ਦੇ ਲੋਕਾਂ ਦਾ ਨਹੀਂ ਦੱਸਣਾ ਵੀ ਭਾਈ ਆਹ ਪ੍ਰੋਬਲਮ, ਆਹ ਸਮੱਸਿਆ ਆ। ਇਸ ਵਾਸਤੇ ਦਾਨ ਪੁੰਨ ਕਰਨੇ ਬੰਦ ਕਰ ਦਿਓ। ਆਪਣੀ ਗ੍ਰਾਮ ਪੰਚਾਇਤ ਸਭਾ ਖੜ੍ਹੀ ਕਰੋ। ਆਹ ਸਰਪੰਚ ਵਾਲੀ ਨਹੀਂ, ਅਸਲੀ ਗ੍ਰਾਮ ਪੰਚਾਇਤ ਜਿਹੜੀ ਹੁੰਦੀ ਉਹ ਖੜ੍ਹੀ ਕਰੋ। ਇਹ ਤਾਂ ਸਰਕਾਰੀ ਆ, ਸਰਪੰਚ ਉਹਨਾਂ ਦਾ ਹੁੰਦਾ ਆ, ਜੋ ਉਹਨਾਂ ਕਿਹਾ ਉਹੀ ਸਰਪੰਚ ਨੇ ਕਰਨਾ। ਪਿੰਡ 'ਚ, ਕਿਸੇ ਪਿੰਡ 'ਚ ਦਿਖਾ ਦਿਓ ਕਿਤੇ ਕੋਈ ਪਾਰਕ ਖੁੱਲ੍ਹੀ ਹੋਵੇ, ਕੋਈ ਜਿਮ ਖੁੱਲ੍ਹਾ ਹੋਵੇ, ਕੋਈ ਸਰਕਾਰੀ ਸਕੂਲ ਬਣਿਆ ਹੋਵੇ ਜਾਂ ਕਿਤੇ ਪੰਚਾਇਤ ਘਰ ਹੋਵੇ, ਕੁਛ ਨਹੀਂ ਹੈਗਾ। ਇਹ ਚੀਜ਼ਾਂ ਵੀਰੋ ਸੋਚਣੀਆਂ ਪੈਣੀਆਂ ਪੰਜਾਬ ਦੇ ਲੋਕੋ। ਕਿਸਮਤ ਨੂੰ ਦੋਸ਼ ਦੇਣ ਦਾ ਕੋਈ ਮਤਲਬ ਨਹੀਂ। ਇਹ ਤੁਹਾਡੀ ਸਮੱਸਿਆ ਪਿਛਲੇ 70 ਸਾਲ ਚੋਂ ਇਹ ਪੰਜਾਬ ਦੇ ਲੋਕ ਨਹੀਂ ਕਰ ਪਾਏ। ਇਹ ਕਰਨਾ ਪੈਣਾ ਆ, ਇਹ ਕਰਨਾ ਪੈਣਾ ਆ। ਤੁਹਾਡੇ ਵਾਸਤੇ ਨਹੀਂ ਤੇ ਤੁਹਾਡੀਆਂ ਆਉਣ ਵਾਲੀਆਂ ਨਸਲਾਂ ਵਾਸਤੇ ਇਹ ਕਰਨਾ ਪੈਣਾ ਆ। ਇਹ ਸਭ ਚੀਜ਼ਾਂ ਜਦੋਂ ਹੋਣਗੀਆਂ, ਉਸ ਤੋਂ ਬਾਅਦ ਜਦੋਂ ਗ੍ਰਾਮ ਪੰਚਾਇਤ ਕੋ ਫੰਡ ਹੋਊਗਾ 10-20 ਲੱਖ, ਉਹ ਕੁਛ ਕਰ ਪਾਉਣਗੇ। ਜਦੋਂ ਗ੍ਰਾਮ ਪੰਚਾਇਤ ਹੋਊਗੀ ਨਹੀਂ ਤਾਂ ਹੋਣਾ ਕੀ ਆ? ਉਹ ਤਾਂ ਫਿਰ ਉਹੀ ਆ, ਜਦੋਂ ਔਖੇ ਵੇਲੇ ਪਾਣੀ ਆ ਗਿਆ ਤੇ ਲੋਕ ਮਰਨ ਲੱਗੇ ਤੇ ਕਿਸੇ ਪਾਸੋਂ ਹੈਲਪ ਆ ਗਈ ਤੇ ਇਦਾਂ ਜਿੱਦਾਂ ਹੁਣ ਚੱਲ ਰਿਹਾ ਇੱਥੋਂ ਤੱਕ ਹੀ ਸੀਮਤ ਰਹਿਣਾ। ਹਾਂਜੀ, ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਧੰਨਵਾਦ।